ਪੁਲਿਸ ਨੇ ਜੀਭ ਵੱਢ ਕੇ ਸ਼ਹੀਦ ਕਰ ਦਿੱਤਾ ਸੀ ਇਸੇ ਜਾਗੋ ਕਰਕੇ। ਜੀਭ ਵੱਢਤੀ ਸੀ, ਕਹਿੰਦੇ ਹੁਣ ਜਾਗੋ ਗਾ ਕੇ ਵਿਖਾ। ਤੇ ਅੱਜ ਵੀ ਇਸ ਜਾਗੋ ਦਾ ਨਾਮ ਸੁਣ ਕੇ ਸਰਕਾਰ ਦੇ ਕਾਲਜ ਦੇ ਵਿੱਚ ਹੌਲ ਪੈਂਦੇ ਆ, ਉਦੋਂ ਵੀ ਪੈਂਦੇ ਸੀ, ਅੱਜ ਕਿਉਂ ਪੈਂਦੇ ਆ? ਤੇ ਸਰਕਾਰ ਦੀ ਸ਼ਹਿ ਦੇ ਉੱਤੇ ਛੱਡੇ ਹੋਏ ਸ਼ਿਵ ਸੈਨਾ ਦੇ ਇੱਕ ਅੰਮ੍ਰਿਤਸਰ ਸ਼ਹਿਰ ਦਾ ਸੀ ਗੰਜਾ ਜਿਹਾ, ਸ਼ਾਇਦ ਤੁਸੀਂ ਸਾਰਿਆਂ ਨੇ ਵੇਖਿਆ ਹੋਵੇ, ਦਾੜੀ ਉਹਦੀ ਵਧਾਈ ਸੀ, ਉਹਦਾ ਨਾਂ ਸੀ ਸੁਧੀਰ ਕੁਮਾਰ ਸੂਰੀ। ਤੇ ਉਹ ਪਿਛਲੇ ਸਾਲ ਤੇਰਾਂ ਨਵੰਬਰ ਨੂੰ dharna ਲਾਈ ਬੈਠਾ ਸੀ ਕੂੜੇ ਦੇ ਢੇਰ ਤੇ। ਇੱਕ ਤਾਂ ਉਹਦਾ ਨਾਮ ਸੂਰੀ, ਦੂਸਰਾ ਢੇਰੀ ਕੂੜੇ ਦੀ ਢੇਰੀ ਦੇ ਉੱਤੇ ਉਹ dharna ਲਾਈ ਬੈਠਾ, ਤੀਸਰਾ ਉਹਨੂੰ ਉੱਥੇ ਜਾਗੋ ਦਰਸ਼ਨ ਦੇਗੀ ਤੇ ਭਾਰੀ ਪੁਲਿਸ ਦੀ ਗਿਣਤੀ ਦੇ ਵਿੱਚ ਸਰਕਾਰ ਨੇ ਉਹਨੂੰ ਸਿਕਿਉਰਿਟੀ ਦੇ ਕੇ ਛੱਡਿਆ ਸੀ। ਭਾਰੀ ਪੁਲਿਸ ਦੀ ਗਿਣਤੀ ਦੇ ਵਿੱਚ ਧਰਨੇ ਵਾਲੀ ਵੀ ਇਕੱਠੀ ਹੋਈ ਸੀ ਤੇ ਉਹਦੇ ਸਿਕਿਉਰਿਟੀ ਵਾਲੀ ਵੀ ਇਕੱਠੀ ਹੋਈ ਸੀ। ਉੱਥੇ ਹੀ ਜਾਗੋ ਉਹਨੂੰ ਦਰਸ਼ਨ ਦੇਗੀ ਤੇ ਕੂੜੇ ਦੇ ਢੇਰ ਤੇ ਹੀ ਲਟਾ ਕੇ ਰੱਖ ਦਿੱਤਾ। ਇਸ ਕਰਕੇ ਇਹ ਜਾਗੋ ਦੁਬਾਰਾ ਗਾਉਣੀ ਪਈ ਤੇ ਲਿਖਣੀ ਪਈ। ਫੇਰ ਸਾਡੇ ਇਹ ਗੇੜਾ ਕੱਢ ਗਈ ਪਿਛਲੇ ਸਾਲ ਦਸੰਬਰ ਦੇ ਮਹੀਨੇ ਸੰਨ ਦੋ ਹਜ਼ਾਰ ਪੰਦਰਾਂ ਚ ਹੋਈ ਬੇਅਦਬੀ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ। ਉੱਥੇ ਝੂਠੇ ਸੌਦੇ ਵਾਲੇ ਅਸਾਧ ਰਾਮ ਰਹੀਮ ਦਾ ਚੇਲਾ ਪ੍ਰਦੀਪ ਕੁਮਾਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਬੇਅਦਬੀ ਦਾ ਦੋਸ਼ੀ, ਉਹਨੂੰ ਵੀ ਸਰਕਾਰ ਨੇ ਸੁਰੱਖਿਆ ਗਾਰਡ ਦੇ ਕੇ ਛੱਡਿਆ ਸੀ, ਸਿਕਿਉਰਿਟੀ ਦੇ ਕੇ ਛੱਡਿਆ ਸੀ। ਤੇ ਜਾਗੋ ਉਹਨੂੰ ਵੀ ਸਵੇਰੇ ਸਵੇਰੇ ਅੰਮ੍ਰਿਤ ਵੇਲੇ ਦਰਸ਼ਨ ਦੇ ਕੇ ਤੇ ਡਾਰੀ ਲਾ ਗਈ। ਇਹ ਜਾਗੋ ਕਿਵੇਂ ਦੀ ਆ ਤੇ ਕੀ ਕੁਝ ਕਰਦੀ ਫਿਰਦੀ ਆ, ਆਓ ਜਾਗੋ ਤੋਂ ਸਰਵਣ ਕਰੀਏ ਜੀ।
ਸੁਣਿਓ ਨਾਲ ਧਿਆਨ ਦੇ ਜਾਗੋ ਦੇ ਇਹ ਬੋਲ, ਜਾਗੋ ਸੁਣ ਸਰਕਾਰ ਦੇ ਪੈਣ ਕਾਲਜੇ ਹੌਲ।
ਸਿੰਘਾ ਜਾਗ ਬਈ ਹੁਣ ਜਾਗੋ ਆਈਆ, ਪਿੰਡਰਾਂ ਵਾਲਿਆਂ ਸੰਤਾਂ ਨੇ ਨਿਊ ਕਰਕੇ ਕਲਾਈਆ,
ਕਿੱਧਰੋਂ ਆਈਆ? ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ।
ਉਹ ਜਾਗੋ ਨੇ ਸੀ ਜਨਮ ਲੈ ਲਿਆ ਹੱਕ ਲੈਣ ਲਈ ਸਾਰੇ,
ਜਾਗੋ ਨੇ ਸੀ ਜਨਮ ਲੈ ਲਿਆ ਹੱਕ ਲੈਣ ਲਈ ਸਾਰੇ।
ਉਹ ਗੱਜ ਕੇ ਕਿਹਾ ਸਰਕਾਰ ਨੂੰ ਹੁਣ ਨਹੀਂ ਚੱਲਣੇ ਝੂਠੇ ਲਾਰੇ,
ਗੱਜ ਕੇ ਕਿਹਾ ਸਰਕਾਰ ਨੂੰ ਹੁਣ ਨਹੀਂ ਚੱਲਣੇ ਝੂਠੇ ਲਾਰੇ।
ਉਹ ਕੌਮ ਦੇ ਆਗੂਆਂ ਧਰਮ ਤੇ ਆਗਿਆ, ਕੌਮ ਦੇ ਆਗੂਆਂ ਧਰਮ ਤੇ ਆਗਿਆ, ਕੁਰਸੀ ਮੁੱਖ ਬਣਾਈਆ ਬਈ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਪਿੰਡਰਾਂ ਵਾਲਿਆਂ ਸੰਤਾਂ ਨੇ ਤਿਆਰ ਕਰਕੇ ਕਲਾਈਆ,
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ।
ਉਹ ਨਰਕ ਧਾਰੀ ਗੁਰਬਚਨਾ ਪਾਪੀ ਜਾਗੋ ਨੇ ਭੜਕਾਤਾ,
ਨਰਕ ਤਾਰੀ ਗੁਰਬਚਨਾ ਪਾਪੀ ਜਾਗੋ ਨੇ ਭੜਕਾਤਾ।
ਉਹ ਗੁਰੂ ਗ੍ਰੰਥ ਦੀ ਕਰੇ ਬੇਅਦਬੀ ਗੋਲੀਆਂ ਮਾਰੀ ਉਡਾਤਾ,
ਗੁਰੂ ਗ੍ਰੰਥ ਦੀ ਕਰੇ ਬੇਅਦਬੀ ਗੋਲੀਆਂ ਮਾਰੀ ਉਡਾਤਾ।
ਹੋ ਆਪ ਗੁਰੂ ਬਣ ਬੈਠਾ ਸੀ ਜੋ, ਆਪ ਗੁਰੂ ਬਣ ਬੈਠਾ ਸੀ ਜੋ, ਉਸ ਦੀ ਅਲਖ ਮਟਾਈਆ ਬਈ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਪਿੰਡਰਾਂ ਵਾਲਿਆਂ ਸੰਤਾਂ ਨੇ ਤਿਆਰ ਕਰਕੇ ਕਲਾਈਆ,
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ।
ਉਹ ਦੂਜਾ ਨੰਬਰ ਇਸ ਜਾਗੋ ਰਾਣੀ ਲਾਲਾ ਜੀ ਦਾ ਲਾਇਆ,
ਦੂਜਾ ਨੰਬਰ ਇਸ ਜਾਗੋ ਰਾਣੀ ਲਾਲਾ ਜੀ ਦਾ ਲਾਇਆ।
ਉਹ ਵਿੱਚ ਅਖਬਾਰਾਂ ਕੌਮ ਨੂੰ ਨਿੰਦੇ ਉਸ ਨੂੰ ਗੱਡੀ ਚੜਾਇਆ।
ਵਿੱਚ ਅਖਬਾਰਾਂ ਕੌਮ ਨੂੰ ਨਿੰਦੇ ਉਸ ਨੂੰ ਗੱਡੀ ਚੜਾਇਆ।
ਹੋ ਲੁਧਿਆਣੇ ਦੇ ਲਾਗੇ ਸਿੰਘਾ, ਲੁਧਿਆਣੇ ਦੇ ਲਾਗੇ ਸਿੰਘਾ, ਜਾਗੋ ਆਣ ਮਲਾਈਆ ਬਈ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਪਿੰਡਰਾਂ ਵਾਲਿਆਂ ਸੰਤਾਂ ਨੇ ਦੇਖ ਥਾਪੜਾ ਕਲਾਈਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ।
ਹੋਰ ਬੰਸ ਲਾਲ ਖੰਨੇ ਨੂੰ ਜਾਗੋ ਲਾਲ ਜਿਹਾ ਰੰਗ ਚੜਾਇਆ।
ਹਰਬੰਸ ਲਾਲ ਖੰਨੇ ਨੂੰ ਜਾਗੋ ਲਾਲ ਜਿਹਾ ਰੰਗ ਚੜਾਇਆ।
ਹੋ ਉਲਟ ਸਿੰਘਾਂ ਦੇ ਬਚਨ ਨ ਕਰੀਏ ਉਸ ਨੂੰ ਸਬਕ ਸਿਖਾਇਆ।
ਉਲਟ ਸਿੰਘਾਂ ਦੇ ਬਚਨ ਨ ਕਰੀਏ ਉਸ ਨੂੰ ਸਬਕ ਸਿਖਾਇਆ।
ਗੁਰਮੁਖੋ ਜਿਹੜਾ ਇਹ ਹਰਬੰਸ ਲਾਲ ਖੰਨਾ ਸੀ ਨਾ, ਇਹ ਉਹੀਓ ਸੀ ਜਿਹੜਾ ਕਹਿੰਦਾ ਸੀ ਕੱਛ ਕੜਾ ਕਿਰਪਾਨ ਇਹਨਾਂ ਨੂੰ ਭੇਜੋ ਪਾਕਿਸਤਾਨ। ਇਹ ਕਹਿੰਦਾ ਸੀ ਸਿਗਰਟ ਬੀੜੀ ਪੀਏਂਗੇ ਬੜੀ ਸ਼ਾਨ ਸੇ ਜੀਏਂਗੇ, ਇੱਕੀ ਦੁੱਕੀ ਖੈਰ ਨਹੀਂ ਦੇਣੀ, ਸਿਰ ਤੇ ਪਗੜੀ ਰਹਿਣ ਨਹੀਂ ਦੇਣੀ, ਇਹੋ ਜਿਹੇ ਨਾਅਰੇ ਲਾਉਂਦਾ ਹੁੰਦਾ ਸੀ। ਤੇ ਇਹਦਾ ਮੈਡੀਕਲ ਸਟੋਰ ਸੀ, ਸਰਕਾਰ ਨੇ ਇਹਨੂੰ ਵੀ ਸਿਕਿਉਰਿਟੀ ਦੇ ਕੇ ਛੱਡਿਆ ਸੀ। ਇਹਦੇ ਮੈਡੀਕਲ ਸਟੋਰ ਤੇ ਜਾਵੜੇ ਭਾਈ ਸੁਰਿੰਦਰ ਸਿੰਘ ਸੋਢੀ ਤੇ ਜਰਨਲ ਲਾਭ ਸਿੰਘ ਹੋਣੀ। ਕਹਿੰਦੇ ਲਾਲਾ ਜੀ ਕੋਈ ਇਹੋ ਜਿਹੀ ਗੋਲੀ ਦਿਓ ਜਿਹੜੀ ਖਾਓ ਤੁਸੀਂ ਤੇ ਪੀੜ ਸਾਡੀ ਹਟੇ। ਲਾਲਾ ਕਹਿੰਦਾ ਵੀ ਮੇਰੇ ਕੋਲ ਤਾਂ ਕੋਈ ਇਹੋ ਜਿਹੀ ਗੋਲੀ ਆਉਂਦੀ ਨਹੀਂ ਜਿਹੜੀ ਖਾਵੇ ਕੋਈ ਹੋਰ ਤੇ ਪੀੜ ਕਿਸੇ ਹੋਰ ਦੀ ਹਟਾਵੇ। ਕਹਿੰਦੇ ਲਾਲਾ ਤੇਰੇ ਕੋਲ ਨਹੀਂ ਆਉਂਦੀ? ਕਹਿੰਦੇ ਵੀ ਨਹੀਂ ਆਉਂਦੀ। ਕਹਿੰਦੇ ਤੇਰੇ ਕੋਲ ਨਹੀਂ ਆਉਂਦੀ ਫਿਰ ਸਾਡੇ ਕੋਲ ਤਾਂ ਆਉਂਦੀ। ਮਾਰ ਕੇ ਲਾਲੇ ਦੀ ਹਿੱਕ ਵਿੱਚ ਕਾੜ ਕਾੜ ਗੋਲੀਆਂ ਕਿਵੇਂ ਲਾਲ ਜਿਹਾ ਰੰਗ ਚੜਾਇਆ। ਹਰਬੰਸ ਲਾਲ ਖੰਨੇ ਨੂੰ ਜਾਗੋ ਲਾਲ ਜਿਹਾ ਰੰਗ ਚੜਾਇਆ।
ਹਰਬੰਸ ਲਾਲ ਖੰਨੇ ਨੂੰ ਜਾਗੋ ਲਾਲ ਜਿਹਾ ਰੰਗ ਚੜਾਇਆ।
ਹੋ ਉਲਟ ਸਿੰਘਾਂ ਦੇ ਬਚਨ ਨਾ ਕਰੀਏ ਉਸ ਨੂੰ ਸਬਕ ਸਿਖਾਇਆ।
ਉਲਟ ਸਿੰਘਾਂ ਦੇ ਬਚਨ ਨਾ ਕਰੀਏ ਉਸ ਨੂੰ ਸਬਕ ਸਿਖਾਇਆ।
ਹੋ ਕੜਾ ਕਸ਼ਹਿਰਾ ਇੱਥੇ ਹੀ ਰਹਿਣਾ, ਕੜਾ ਕਸ਼ਹਿਰਾ ਇੱਥੇ ਹੀ ਰਹੂ, ਪਰ ਤੇਰੀ ਸ਼ਾਮਤ ਆਈਆ ਬਈ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਪਿੰਡਰਾਂ ਵਾਲਿਆਂ ਸੰਤਾਂ ਨੇ ਤਿਆਰ ਕਰਕੇ ਘਲਾਈਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ।
ਉਹ ਪੁਤਲੀ ਘਰ ਕੋਲ ਜਾਗੋ ਪਹੁੰਚੀ ਛੇਤੀ ਪੰਧ ਮੁਕਾ ਕੇ।
ਪੁਤਲੀ ਘਰ ਕੋਲ ਜਾਗੋ ਪਹੁੰਚੀ ਛੇਤੀ ਪੰਧ ਮੁਕਾ ਕੇ।
ਹੋ ਮੱਖਣ ਕਰਦਾ ਬਹੁਤ ਵਧੀਕੀ ਖੜੀ ਸਰਾਣੇ ਆ ਕੇ।
ਮੱਖਣ ਕਰਦਾ ਬਹੁਤ ਵਧੀਕੀ ਖੜੀ ਸਰਾਣੇ ਆ ਕੇ।
ਹੋ ਹੌਲਦਾਰ ਤੋਂ ਐਸਐਚਓ ਦੀ, ਹੌਲਦਾਰ ਤੋਂ ਐਸਐਚਓ ਦੀ ਫੀਤੀ ਤੁਰੰਤ ਲਗਾਈਆ ਬਈ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਪਿੰਡਰਾਂ ਵਾਲਿਆਂ ਸੰਤਾਂ ਨੇ ਦੇਖ ਥਾਪੜਾ ਕਲਾਈਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ।
ਉਹ ਡੀਐਸਪੀ ਗੁਰਬਚਨਾ ਪਾਪੀ ਨਜ਼ਰ ਜਾਗੋ ਦੀ ਪੈ ਗਿਆ।
ਡੀਐਸਪੀ ਗੁਰਬਚਨਾ ਪਾਪੀ ਨਜ਼ਰ ਜਾਗੋ ਦੀ ਪੈ ਗਿਆ।
ਹੋ ਆਪ ਤਾਂ ਮਰਨਾ ਸੀ ਕੰਜਰ ਨੇ ਟੱਬਰ ਲੈ ਕੇ ਬਹਿ ਗਿਆ।
ਆਪ ਤਾਂ ਮਰਨਾ ਸੀ ਪਾਪੀ ਨੇ ਟੱਬਰ ਲੈ ਕੇ ਬਹਿ ਗਿਆ।
ਹੋ ਧੀਆਂ ਪੁੱਤਰ ਸਣੇ ਵਾਈਫ ਦੇ, ਧੀਆਂ ਪੁੱਤਰ ਸਣੇ ਵਾਈਫ ਦੇ ਜਾਗੋ ਨੇ ਕਰੀ ਚੜਾਈਆ ਬਈ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਪਿੰਡਰਾਂ ਵਾਲਿਆਂ ਸੰਤਾਂ ਨੇ ਨਿਊ ਕਰਕੇ ਕਲਾਈਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ।
ਹੋ ਵਿੱਚ ਫਤਿਹਗੜ੍ਹ ਜਾਗੋ ਪਹੁੰਚੀ ਹੱਸਦੀ ਨੱਚਦੀ ਟੱਪਦੀ।
ਵਿੱਚ ਫਤਿਹਗੜ੍ਹ ਜਾਗੋ ਪਹੁੰਚੀ, ਹੱਸਦੀ ਨੱਚਦੀ ਟੱਪਦੀ।
ਹੋ ਦਰਸ਼ਨ ਦੇ ਕੇ ਗਈ ਸਭਨਾਂ ਨੂੰ, ਗੱਲ ਕਹਾਣਾ ਗੱਪਦੀ।
ਦਰਸ਼ਨ ਦੇ ਕੇ ਗਈ ਸਭਨਾਂ ਨੂੰ, ਗੱਲ ਕਹਾ ਨਾ ਗੱਪਦੀ।
ਹੋ ਰਾਜਗਰਦ ਨੇ ਰਾਜ ਨਸ਼ੇ ਵਿੱਚ, ਰਾਜਗਰਦ ਨੇ ਰਾਜ ਨਸ਼ੇ ਵਿੱਚ ਜਾਣ ਕੇ ਧੌਣ ਭਨਾਈਆ ਬਈ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਪਿੰਡਰਾਂ ਵਾਲਿਆਂ ਸੰਤਾਂ ਨੇ ਦੇ ਕੇ ਥਾਪੜਾ ਕਲਾਈਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ।
ਉਹ ਕਈ ਵਾਰ ਇਹ ਜਾਗੋ ਰਾਣੀ ਬੱਸਾਂ ਦੇ ਵਿੱਚ ਚੜ ਜਾਏ।
ਕਈ ਵਾਰ ਇਹ ਜਾਗੋ ਰਾਣੀ ਬੱਸਾਂ ਦੇ ਵਿੱਚ ਚੜ ਜਾਏ।
ਉਹ ਗੁੱਸੇ ਦੇ ਵਿੱਚ ਆਈ ਕਈਆਂ ਦਾ kirtan ਸੋਇਲਾ ਪੜ ਜਾਏ।
ਗੁੱਸੇ ਦੇ ਵਿੱਚ ਆਈ ਕਈਆਂ ਦਾ kirtan ਸੋਇਲਾ ਪੜ ਜਾਏ।
ਹੋ ਆਉਂਦੀ ਜਾਗੋ ਹਰ ਕੋਈ ਵੇਂਦਾ, ਆਉਂਦੀ ਜਾਗੋ ਹਰ ਕੋਈ ਵੇਂਦਾ, ਜਾਂਦੀ ਨਜ਼ਰ ਨਾ ਆਈਆ ਬਈ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਪਿੰਡਰਾਂ ਵਾਲਿਆਂ ਸੰਤਾਂ ਨੇ ਤਿਆਰ ਕਰਕੇ ਕਲਾਈਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ।
ਉਹ ਸੈਰ ਸਪਾਟਾ ਕਰਦੀ ਜਾਗੋ ਵਿੱਚ ਦਿੱਲੀ ਦੇ ਆ ਗਈ।
ਸੈਰ ਸਪਾਟਾ ਕਰਦੀ ਜਾਗੋ ਵਿੱਚ ਦਿੱਲੀ ਦੇ ਆ ਗਈ।
ਉਹ ਬੇਅੰਤ ਸਿੰਘ ਸਤਵੰਤ ਸਿੰਘ ਦੇ ਕੰਨ ਵਿੱਚ ਗੱਲ ਸਮਝ ਆ ਗਈ।
ਬੇਅੰਤ ਸਿੰਘ ਸਤਵੰਤ ਸਿੰਘ ਦੇ ਕੰਨ ਵਿੱਚ ਗੱਲ ਸਮਝ ਆ ਗਈ।
ਹੋ ਇਕੱਤੀ ਸੀ ਅਕਤੂਬਰ ਜਿਸ ਦਿਨ, ਇਕੱਤੀ ਸੀ ਅਕਤੂਬਰ ਜਿਸ ਦਿਨ ਇੰਦਰਾ ਗਾਂਧੀ ਫੜਕਾਈਆ ਬਈ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਪਿੰਡਰਾਂ ਵਾਲਿਆਂ ਸੰਤਾਂ ਨੇ ਨਿਊ ਕਰਕੇ ਕਲਾਈਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ।
ਉਹ ਪਿਸਟਲ ਦੇ ਵਿੱਚ ਬੱਗਾ ਸ਼ੇਰਾ ਫੜ ਜਾਗੋ ਨੂੰ ਪਾਉਂਦੇ।
ਪਿਸਟਲ ਦੇ ਵਿੱਚ ਬੱਗਾ ਸ਼ੇਰਾ ਫੜ ਜਾਗੋ ਨੂੰ ਪਾਉਂਦੇ।
ਉਹ ਸ਼ਿਵ ਸੈਨਾ ਤੇ ਜਨਸੰਘੀਆਂ ਨੂੰ ਦਬਕੇ ਮਾਰ ਡਰਾਉਂਦੇ।
ਸ਼ਿਵ ਸੈਨਾ ਤੇ ਜਨਸੰਘੀਆਂ ਨੂੰ ਦਬਕੇ ਮਾਰ ਡਰਾਉਂਦੇ।
ਹੋ ਜਿੰਨੀ ਸਾਥੋਂ ਨਿਭ ਸਕਦੀ ਸੀ, ਜਿੰਨੀ ਸਾਥੋਂ ਨਿਭ ਸਕਦੀ ਸੀ, ਆਪਾਂ ਤੋੜ ਨਿਭਾਈਆ ਬਈ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਲਿਬਰੇਸ਼ਨ ਦੇ ਯੋਧਿਆਂ ਨੇ ਮੁੜ ਦਿੱਲੀ ਹਲਾਈਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ।
ਉਹ ਅੰਮ੍ਰਿਤਸਰ ਵਿੱਚ ਜਾਗੋ ਰਾਣੀ ਤੇ ਧਰਨੇ ਦੇ ਵਿੱਚ ਵੜ ਗਈ।
ਅੰਮ੍ਰਿਤਸਰ ਵਿੱਚ ਜਾਗੋ ਰਾਣੀ ਧਰਨੇ ਦੇ ਵਿੱਚ ਵੜ ਗਈ।
ਉਹ ਬਾਂਦਰਾਂ ਦਾ ਝੁੰਡ ਹੋਇਆ ਇਕੱਠਾ, ਆਣ ਵਿਚਾਲੇ ਖੜ ਗਈ।
ਬਾਂਦਰਾਂ ਦਾ ਝੁੰਡ ਹੋਇਆ ਇਕੱਠਾ, ਆਣ ਵਿਚਾਲੇ ਖੜ ਗਈ।
ਹੋ ਸੂਰ ਦਾ ਪੁੱਤਰ ਗੰਦ ਫਰੋਲੇ, ਸੂਰ ਦਾ ਪੁੱਤਰ ਗੰਦ ਫਰੋਲੇ, ਜਾਗੋ ਨੇ ਕਰੀ ਸਫਾਈਆ ਬਈ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਪਿੰਡਰਾਂ ਵਾਲਿਆਂ ਸੰਤਾਂ ਨੇ ਜਮਾਂ ਨਵੀਂ ਕਲਾਈਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ।
ਉਹ ਤੜਕੇ ਤੜਕੇ ਜਾਗੋ ਇੱਕ ਦਿਨ ਕੋਟ ਕਪੂਰੇ ਆ ਗਈ।
ਤੜਕੇ ਤੜਕੇ ਜਾਗੋ ਇੱਕ ਦਿਨ ਕੋਟ ਕਪੂਰੇ ਆ ਗਈ।
ਹੋ ਮਾਰ ਗੋਲੀਆਂ ਬੇਅਦਬੀ ਦੇ ਦੋਸ਼ੀ ਨੂੰ ਫੜਕਾ ਗਈ।
ਮਾਰ ਗੋਲੀਆਂ ਬੇਅਦਬੀ ਦੇ ਦੋਸ਼ੀ ਨੂੰ ਫੜਕਾ ਗਈ।
ਹੋ ਤੜਫਦਾ ਰਿਹਾ ਪ੍ਰਦੀਪ ਪ੍ਰੇਮੀ, ਤੜਫਦਾ ਰਿਹਾ ਪ੍ਰਦੀਪ ਪ੍ਰੇਮੀ, ਜਾਗੋ ਡਾਰੀ ਲਾਈਆ ਬਈ ਹੁਣ ਜਾਗੋ ਆਈਆ।
ਕਿੱਧਰੋਂ ਆਈਆ?
ਪਿੰਡਰਾਂ ਵਾਲਿਆਂ ਸੰਤਾਂ ਨੇ ਐਨ ਨਵੀਂ ਕਲਾਈਆ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈਆ, ਮਗਰ ਬਿਠਾਈਆ, ਮਗਰ ਬਿਠਾਈਆ।
ਉਦੋਂ ਕੌਮ ਜਵਾਨੀਆਂ ਮਾਣਦੀ ਆ ਜਦੋਂ ਡੁੱਲਦਾ ਖੂਨ ਜਵਾਨੀਆਂ ਦਾ। ਉਦੋਂ ਕੌਮ ਦਾ ਹੁੰਦਾ ਭਵਿੱਖ ਰੋਸ਼ਨ ਹੁੰਦਾ, ਦਾਨ ਮਹਾਬਲੀ ਜਦੋਂ ਦਾਨੀਆਂ ਦਾ। ਕੌਮਾਂ ਵਾਸਤੇ ਤਲੀ ਤੇ ਸੀਸ dharna ਬਣਦਾ ਫਰਜ਼ ਹੈ ਪੰਥ ਦੇ ਬਾਨੀਆਂ ਦਾ। ਜ਼ਾਲਮ ਜ਼ੁਲਮ ਕਮਾਉਣਗੇ ਜਦੋਂ ਤੀਕਰ ਇਹ ਕਿੱਸਾ ਚੱਲਦਾ ਰਹੂ ਕੁਰਬਾਨੀਆਂ ਦਾ, ਇਹ ਕਿੱਸਾ ਚੱਲਦਾ ਰਹੂ ਕੁਰਬਾਨੀਆਂ ਦਾ। ਆਓ ਸਾਰੀ ਸੰਗਤ ਇੱਕ ਵਾਰ ਦਮਦਮੀ ਟਕਸਾਲ ਦੇ ਮੌਜੂਦਾ ਮੁਖੀ ਮਹਾਂਪੁਰਖ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਯਾਦ ਕਰਕੇ, ਕੌਮ ਦੇ ਸਮੁੱਚੇ ਸ਼ਹੀਦ ਸਿੰਘਾਂ ਨੂੰ ਯਾਦ ਕਰਕੇ ਉੱਚੀ ਆਵਾਜ਼ ਦੇ ਵਿੱਚ ਜਪਣਾ ਕਰੀਏ ਜੀ। ਸਿਰ ਦਿੱਤਿਆਂ ਬਾਝ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਸਿਰ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਸਿਰ ਦਿੱਤਿਆਂ ਬਾਝ ਨਹੀਂ। ਏ ਸੀਸ ਅਮਾਨਤ ਸਤਿਗੁਰ ਦੀ, ਸਤਿਗੁਰ ਦੇ ਲੇਖੇ ਲੱਗ ਜਾਵੇ।
ਅਮਾਨਤ ਸਤਿਗੁਰ ਦੀ ਸਤਿਗੁਰ ਦੇ ਲੇਖੇ ਲੱਗ ਜਾਵੇ।
ਏ ਸੀਸ ਅਮਾਨਤ ਸਤਿਗੁਰ ਦੀ, ਸਤਿਗੁਰ ਦੇ ਲੇਖੇ ਲੱਗ ਜਾਵੇ। ਸਿਰ ਦਿੱਤਿਆਂ ਬਾਝ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਸਿਰ ਦਿੱਤਿਆਂ ਬਾਝ ਨਹੀਂ। ਗੁਰਮੁਖੋ, ਇਹਨਾਂ ਸ਼ਬਦਾਂ ਦੇ ਅਰਥ ਬੜੇ ਸਪਸ਼ਟ ਆ। ਗੱਲ ਸਮੇਂ ਨੇ ਆਪਣੀ ਆਖ ਦਿੱਤੀ ਤੇ ਅਰਥ ਕੱਢਣਾ ਕੰਮ ਜਵਾਨੀਆਂ ਦਾ। ਕੌਮ ਉਸ ਨੂੰ ਕਦੇ ਨਹੀਂ ਮਾਫ ਕਰਦੀ ਜਿਹੜਾ ਮੁੱਲ ਨਾ ਪਾਵੇ ਕੁਰਬਾਨੀਆਂ ਦਾ। ਸਾਰੀ ਹੀ ਸੰਗਤ ਸੂਝਵਾਨ ਆ, ਦੋਵੇਂ ਹੱਥ ਜੋੜ ਕੇ ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ ਤੇ ਅਰਦਾਸ ਕਰਿਓ। ਸੰਗਤ ਦੀ ਅਰਦਾਸ ਕਦੇ ਵੀ ਬਿਰਥੀ ਨਹੀਂ ਜਾਂਦੀ। ਆਪਣੇ ਲਈ ਨਹੀਂ ਤੇ ਸਾਡੇ ਗਰੀਬੜਿਆਂ ਲਈ ਜ਼ਰੂਰ ਕਰਿਓ ਕਿ ਸਾਡੇ ਜਿਹੜੇ ਇਹ ਤੂੜੀ ਦੇ ਭਰੇ ਸਿਰ ਆ, ਇਹ ਗੁਰੂ ਗ੍ਰੰਥ ਦੇ ਲੇਖੇ ਲੱਗ ਜਾਣ, ਗੁਰੂ ਪੰਥ ਦੇ ਲੇਖੇ ਲੱਗ ਜਾਣ। ਸਾਰੀ ਹੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ, ਕੋਟਾਨ ਕੋਟ ਧੰਨਵਾਦ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦਾ, ਪ੍ਰਬੰਧਕ ਸਾਹਿਬਾਨਾਂ ਦਾ ਧੰਨਵਾਦ, ਨੌਜਵਾਨ ਵੀਰਾਂ ਦਾ ਧੰਨਵਾਦ ਜਿਨ੍ਹਾਂ ਦੀ ਬਦੌਲਤ ਆਪ ਰੱਬ ਵਰਗੀਆਂ ਸੰਗਤਾਂ ਦੇ ਦਰਸ਼ਨ ਕਰਨ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਬੁਲਾਓ ਫਤਿਹ ਤੇ ਪਾਓ ਫਤਿਹ, ਆਖੋ ਜੀ ਗੱਜ ਕੇ,
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।